Ludhiana ਦੇ Maya Puri ਦੇ Tibba Road ਤੇ ਨਕਾਬਪੋਸ਼ ਬਦਮਾਸ਼ਾਂ ਨੇ ਆਟਾ ਚੱਕੀ ਤੇ ਤੇਜ਼ ਹਥਿਆਰ ਨਾਲ ਹਮਲਾ ਕਰ ਦਿੱਤਾ। ਆਟਾ ਚੱਕੀ ਤੇ ਬਦਮਾਸ਼ਾਂ ਦੇ ਵੱਲੋਂ ਗੁੰਡਾਗਰਦੀ ਕਰਦਿਆਂ ਹੋਇਆਂ ਭੰਨਤੋੜ ਕੀਤੀ ਗਈ ਹੈ। ਸੋ ਮਿਲ ਦੇ ਕੈਬਿਨ ਦੇ ਸ਼ੀਸ਼ੇ ਅਤੇ ਬਾਹਰ ਖੜੇ ਵਾਹਨਾਂ ਦੇ ਸ਼ੀਸ਼ੇ ਤੱਕ ਬਦਮਾਸ਼ਾਂ ਵੱਲੋਂ ਤੋੜ ਦਿੱਤੇ ਗਏ। ਇਸ ਘਟਨਾ ਤੋਂ ਬਾਅਦ ਗੁਆਂਢੀਆਂ ਤੇ ਆਸ-ਪਾਸ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਨਕਾਬਪੋਸ਼ ਬਦਮਾਸ਼ਾਂ ਦੇ ਵੱਲੋਂ ਤੇਜ਼ ਹਥਿਆਰ ਨਾਲ ਹਮਲਾ ਕਰਦਿਆਂ ਹੋਇਆ ਇੱਕ ਬਜ਼ੁਰਗ ਦੀ ਅੱਖ ਦੇ ਕੋਲ ਭੰਨੇ ਗਏ ਸ਼ੀਸ਼ੇ ਦਾ ਇੱਕ ਟੁਕੜਾ ਵੀ ਲੱਗ ਗਿਆ, ਜਿਸ ਦੇ ਕਰਕੇ ਉਸ ਦੀ ਅੱਖ ਜ਼ਖਮੀ ਹੋ ਗਈ ਹੈ। ਸੋ ਮਾਮਲੇ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਸੀਸੀਟੀਵੀ ਦੇ ਆਧਾਰ ਤੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਅੰਕਲ, ਕੀ ਨਾਮ ਹੈ ਤੁਹਾਡਾ?
ਜਗਜੀਤ ਸਿੰਘ ਜੀ।
ਅੱਛਾ, ਕੀ ਕਾਰਨ ਕੀ ਹੈ ਜਿਹੜਾ ਤੁਹਾਡੀ ਦੁਕਾਨ ਤੇ ਹਮਲਾ ਹੋਇਆ, ਕੀ ਕਾਰਨ?
ਦੇਖੋ, ਹਮਲੇ ਦਾ ਤਾਂ ਕੋਈ ਨਹੀਂ ਸਾਨੂੰ ਕਾਰਨ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਹੈ, ਨਾ ਕੁਛ ਹੈ। ਇਹ ਸਿਰਫ ਗੁੰਡਾਗਰਦੀ ਹੈ, ਹੋਰ ਕੁਛ ਨਹੀਂ ਹੈ। ਆਏ ਆ ਬੰਦੇ, ਆਏ ਆ, ਬੰਦਿਆਂ ਨੇ ਆ ਕੇ ਸਾਡੀ ਚੰਗੀ ਤੋੜ ਫੋੜ ਕੀਤੀ ਹੈ ਤੇ ਉਸ ਤੋਂ ਬਾਅਦ ਬਸ ਪੱਚੀ ਤੀਹ ਸੈਕਿੰਡ ਨਹੀਂ ਲਾਇਆ, ਪੱਚੀ ਤੀਹ ਸੈਕਿੰਡ ਦੇ ਵਿੱਚ ਹੀ ਬਸ ਕਰਕੇ।
ਤੇ ਕਿੰਨ- ਕਿੰਨੇ ਕੇ ਨੌਜਵਾਨ ਜਦੋਂ ਆਏ ਸੀ ਹਮਲਾ ਕਰਕੇ ਗਏ ਨੇ?
ਮੇਰਾ ਖਿਆਲ ਹੈ ਪੰਜ ਸੀਗੇ, ਪੰਜ ਮੁੰਡੇ ਸੀਗੇ।
ਕੋਈ ਹਥਿਆਰ ਵਗੈਰਾ ਵੀ ਸੀ ਉਹਨਾਂ ਕੋਲ?
ਹਥਿਆਰ ਗੜਾਸੀ ਸੀਗੀ ਇੱਕ ਮੁੰਡੇ ਕੋਲ, ਬਾਕੀਆਂ ਦੇ ਹੱਥ 'ਚ ਡੰਡੇ ਸੀਗੇ।
ਅੱਛਾ, ਸੀਸੀਟੀਵੀ ਦੇ ਵਿੱਚ ਦਿਖ ਰਿਹਾ ਕਿ ਤੇਜ਼ਧਾਰ ਹਥਿਆਰ ਮਾਰਦੇ ਪਏ ਤੁਹਾਡੀ ਦੁਕਾਨ ਤੇ, ਕਿੰਨਾ ਕੁ ਨੁਕਸਾਨ ਹੋਇਆ?
ਸਾਡੀ ਦੁਕਾਨ ਤੇ ਸਾਡੀ ਐਕਟਿਵਾ ਸਾਰੀ ਤੋੜ ਗਏ ਹੈ ਤੇ ਸ਼ੀਸ਼ੇ ਸਾਰੇ ਤੋੜ ਗਏ ਹੈ। ਹਾਂਜੀ।
ਤੇ ਤੁਹਾਡੇ ਕੋਈ ਕਾਰੀਗਰ ਤੇ ਵੀ ਹਮਲਾ ਕੀਤਾ?
ਨਹੀਂ, ਕਾਰੀਗਰ ਤੇ ਨਹੀਂ ਗਏ।
ਤੇ ਤੁਸੀਂ ਪੁਲਿਸ ਕੰਪਲੇਂਟ ਕਰਾਈ ਹੈ ਇਹ?
ਹਾਂ ਜੀ, ਕਰਾਈ ਹੋਈ ਹੈ, ਲੇਕਿਨ ਪੁਲਿਸ ਕੋਈ ਐਕਸ਼ਨ ਨਹੀਂ ਲੈ ਰਹੀ ਹੈ।
ਕੀ ਕਹਿੰਦੇ ਨੇ?
ਬਸ ਜੀ, ਅਸੀਂ ਕਰਾਂਗੇ ਜੀ, ਕਰਾਂਗੇ ਇਨਵੈਸਟੀਗੇਸ਼ਨ।
ਤੇ ਉਹ ਨੌਜਵਾਨ ਜਿਹੜੇ ਆਏ ਸੀ ਹਮਲਾ ਕਰਨ, ਤੁਸੀਂ ਆਸ-ਪਾਸ ਇਸ ਇਲਾਕੇ 'ਚ ਪਹਿਲਾਂ ਦੇਖਿਆ ਕਦੇ?
ਨਹੀਂ, ਇੱਥੇ ਲੋਕਲ ਨਹੀਂ ਹੈਗੇ, ਦੂਰ ਤੇ Tibba Road ਦੇ ਸੁਣਿਆ, ਮੈਨੂੰ ਪਤਾ ਲੱਗਿਆ ਕਿ Tibba Road ਦੇ ਮੁੰਡੇ ਆ।
ਜਦੋਂ ਵਾਰਦਾਤ ਨੂੰ ਅੰਜਾਮ ਦੇ ਕੇ ਗਏ ਨੇ, ਕੁਝ ਦੱਸਿਆ ਉਹਨਾਂ ਨੇ ਕਿਉਂ ਆਏ ਸੀਗੇ ਤੇ ਕੀ ਕਹਿ ਕੇ ਗਏ ਨੇ?
ਨਹੀਂ ਨਹੀਂ, ਐ ਨਹੀਂ ਬੋਲ ਕੇ ਗਏ ਆ, ਜਾਂਦੇ ਹੋਏ ਇੰਨੀ ਗੱਲ ਬੋਲ ਕੇ ਗਏ ਆ ਕਿ ਅਸੀਂ ਗਲਤ ਜਗ੍ਹਾ ਆ ਗਏ ਹਾਂ ਬਸ।
ਹਾਂ, ਕਿੰਨੇ ਜਣੇ ਸੀਗੇ ਇਹ?
ਹਾਂਜੀ। ਪੰਜ ਜਣੇ ਸੀਗੇ ਮੇਰੇ ਕੋਲ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਕਿ ਸਾਡੇ ਲੋਕਾਂ ਦੀ ਸੁਰੱਖਿਆ ਕੀਤੀ ਜਾਵੇ, ਐਦਾਂ ਕੋਈ ਵੀ ਆ ਕੇ ਸਾਡੀ ਦੁਕਾਨ ਤੇ ਤੋੜ ਫੋੜ ਕਰਕੇ ਸਾਡਾ ਨੁਕਸਾਨ ਕਰਕੇ ਚਲਾ ਜਾਊਗਾ।
ਲੱਗਦਾ ਕਿ ਜੇਕਰ ਹੁਣ ਕਹਿੰਦੇ ਕਿ ਗਲਤੀ ਹੋ ਗਈ, ਜੇਕਰ ਇਹ ਹਮਲਾ ਕਰਦੇ ਤੁਸੀਂ ਮੌਕੇ ਤੇ ਮੌਜੂਦ ਹੁੰਦੇ, ਕਿਸੇ ਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਗੜਾਸੀ ਜਿੱਦਾਂ ਸੀਗੀ, ਅਗਰ ਕੋਈ ਸਾਹਮਣੇ ਆ ਜਾਂਦਾ ਤਾਂ ਉਹਦਾ ਸਿਰ ਵੀ ਮਾਰ ਦੇਣਾ ਸੀ ਉਹਨਾਂ ਨੇ।